ਘੜੀ ਦੇ, ਘੜੀ ਕਿੱਥੇ ਆ? ਤੇ
ਸਾਹਿਲ, ਮੇਰੀ ਗੱਲ ਸੁਣ। ਇੱਕ ਮਿੰਟ ਗੋਲਡੀ, ਤੂੰ ਚਾਚੇ ਦਾ ਸਮਾਨ ਵਾਪਿਸ ਕਰ।
ਭਾਬੀ, 30,000 ਰੁਪਏ ਦੀ ਘੜੀ ਆ ਜਿਹੜੀ ਆਪਣੇ ਦੋਸਤ ਨੂੰ ਫੜਾ ਆਇਆ ਵਾ।
ਤੂੰ ਦੋਸਤ।
ਭੈਣ ਜੀ।
ਹਾਂ ਮੰਜੂ।
ਸੁੱਤੇ ਹੋਏ ਜੇ?
ਨਹੀਂ, ਮੈਂ ਕਿੱਥੇ ਸੁੱਤੀ ਪਈ ਨਹੀਂ ਆ, ਸਿਰ ਪੀੜ ਮੇਰੇ ਸਰਾਂਦੀ ਸਾਰੀ ਰਾਤ ਦੇ ਰਾਗੇ ਹੋਏ ਨਹੀਂ, ਇੱਕ ਮਿੰਟ ਨਹੀਂ ਮੈਂ ਰਾਤੀ ਸੁੱਤੀ। ਹੁਣ ਵੀ ਕੂ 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 ਲਾਈ ਹੋਈ ਹੈ।
ਤੁਹਾਨੂੰ ਮੈਂ ਉਧਰ ਵੇਖੋ ਜਰਾ ਕੁ। ਮੈਂ ਤੁਸੀਂ ਘਰ ਨਹੀਂ ਗਈ, ਐਸੇ ਪਿੱਛੇ ਮੈਂ ਕਲਪੀ ਸੀ ਉਹਨਾਂ ਦੇ ਨਾਲ ਕਿ ਇਹ ਕੀ ਚੁੱਕ ਲਿਆਂਦੀ ਸੁਗਾਤ ਜਿਹੀ।
ਨਹੀਂ ਤੇ ਤੂੰ ਕਹਿਣਾ ਸੀ ਨਾ ਵੀ ਇਹਨੂੰ ਮੇਰੇ ਸਰਾਂਦੀ ਕਿਉਂ ਰੱਖਿਆ ਜੇ, ਮਾਤਾ ਦੇ ਸਰਾਂਦੀ ਰੱਖੋ।
ਤੇ ਮਾਤਾ ਦੇ ਸਰਾਂਦੀ ਕਿਉਂ ਰੱਖੋ? ਜਿਹੜੀ ਨਵੀਂ ਨਵੇਲੀ ਦੁਲਹਨ ਆਈ, ਉਹ ਆਪਣੀ ਆਪਣੇ ਸਰਾਂਦੀ ਰੱਖੇ, ਗੋਲਡੀ ਉਹਦੇ ਸਰਾਂਦੀ ਰੱਖੇ।
ਕੋਈ ਨਹੀਂ, ਇਹਨੂੰ ਛੱਡ ਕੇ ਆਓ ਉੱਥੇ।
ਹਾਏ ਹਾਏ, ਇਹ ਕਦੇ ਚੱਕਰਾਂ ਦੇ ਵਿੱਚ ਮੈਂ ਤੇ ਕਹਿਣਾ ਭੁੱਲ ਹੀ ਗਈ। ਸੁਰਜੀਤ ਕੌਰ ਆਈ ਜੇ ਬਾਹਰ।
ਹਾਏ ਹਾਏ, ਉਹ ਕੀ ਕਰਨ ਆਈ ਏ?
ਐ ਤੇ ਮੈਨੂੰ ਪਤਾ ਨਹੀਂ ਕੀ ਕਰਨ ਆਈ ਹੈ ਤੇ ਕੀ ਕਰਨ ਨਹੀਂ ਆਈ, ਪਰ ਇਹ ਹੈਗਾ ਜੇ ਇਹ ਨਾ ਇਸੇ ਆਪਾਂ ਮੇਰਾ ਭੇਤ ਖੁੱਲ ਜਾਵੇ।
ਚੱਲ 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 ਚੱਲ, ਭੱਜ ਕੇ ਜਾ ਤੂੰ, ਮੈਂ ਆਂਦੀ ਪਈ ਹਾਂ। ਨਹੀਂ, ਮੇਰੀ ਜੁੱਤੀ ਤੇ ਕੱਢ ਥੱਲੋਂ।
ਆ ਜਾਓ।
ਚੱਲ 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 ਚੱਲ।
ਚਲੋ ਆ ਜਾਓ।
ਸੁਰਜੀਤ ਕੌਰ ਆਈ ਸੀ?
ਹਾਂ, ਆਈ ਸੀ ਬੇਟਾ।
ਚਲੀ?
ਚਲੀ ਗਈ।
ਕਿਉਂ?
ਤੇ ਚਲੀ ਗਈ, ਗੋਲਡੀ ਰਿਸ਼ਤੇ ਲਈ ਆਈ ਸੀ ਤੇ ਗੋਲਡੀ ਰਿਸ਼ਤਾ ਤੇ ਹੋ ਗਿਆ, ਵਿਆਹ ਹੋ ਗਿਆ।
ਮੈਂ ਸੋ ਉਹਨਾਂ ਚੇਚਾ ਠਾਣ ਗਈ ਆ, ਮੈਂ ਕਿਹਾ ਸੁਰਜੀਤ ਕੌਰ ਭੈਣ ਜੀ ਆਏ ਆ ਤੇ ਭੈਣ ਜੀ ਕੋਲ ਬੈਠਦੇ ਤੇ ਮੈਂ ਚਾਹ ਪਾਣੀ ਬਣਾਉਣੀ ਉਹਨਾਂ ਵਾਸਤੇ।
ਨਹੀਂ ਕਿਹਾ ਉਹਨੂੰ ਚਾਹ ਪਾਣੀ ਲਈ, ਕਹਿੰਦੀ ਮੈਂ ਘਰੋਂ ਪੀ ਕੇ ਆਈ ਹਾਂ।
ਕੀ ਕਹਿੰਦੀ ਸੀ?
ਇਹੀ ਕਹਿੰਦੀ ਪਈ ਹੈ। ਤੇ ਮੈਂ ਕਿਹਾ ਗੋਲਡੀ ਰਿਸ਼ਤਾ ਤੇ ਤੂੰ ਲਿਆਈ ਆ ਦੋ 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 ਬੱਚਿਆਂ ਵਾਲੇ, ਤੇ ਇਹੋ ਜਿਹੇ ਥੋੜ੍ਹੀ ਅਸੀਂ ਕਰ ਲੈਣੇ ਸੀ।
ਹੂੰ।
ਗੋਲਡੀ ਦਾ ਰਿਸ਼ਤਾ ਕੁਆਰੀ ਕੁੜੀ ਨਾਲ ਹੋਇਆ, ਬੜਾ ਵਧੀਆ।
ਕੁਛ ਹੋਰ ਤੇ ਨਹੀਂ ਸੀ ਕਹਿੰਦੀ?
ਨਹੀਂ, ਹੁਣ ਕਹਿੰਦੀ ਸਾਹਿਲ ਦਾ ਕਰਾਵਾਂਗੀ ਮੈਂ। ਮੈਂ ਕਰਾ ਲਈ।
ਅਸੀਂ ਉਵੇਂ ਚੰਗੇ ਨਾਲ ਅਸੀਂ ਅਜੇ ਸਟਾਈਲ ਦਾ ਕਰਨਾ ਵੀ ਨਹੀਂ ਹੈਗਾ।
ਹਾਂ।
ਨਹੀਂ, ਨਾਲੇ ਆਪਣੇ ਪੈਰਾਂ ਤੇ ਸਟੈਂਡ ਵੀ ਨਹੀਂ ਹੋਇਆ ਹੈ, ਹਜੇ ਕੀ ਲੋੜ ਹੈ?
ਆ
ਪਰ ਹੁਣ ਜਿਹੜਾ ਕੰਮ ਕਰਨਾ ਨਾ ਪਰਮੀਤ ਜੀ, ਅਸੀਂ ਉਹ ਪਹਿਲਾਂ ਉਹ ਕਰੀਏ।
ਆਹੋ, ਤੇ ਕਹਿੰਦੀ ਹਾਂ, ਦੱਸੋ।
ਚੌਂਕੇ ਚੜਾਈਏ ਕਿਰਨ ਨੂੰ, ਸਭ ਤੋਂ ਪਹਿਲਾਂ ਤੇ ਇਹ ਕੰਮ ਕਰੋ।
ਹਾਂ।
ਤੇ ਦੂਜਾ ਬੀਜੀ, ਰੱਬ ਦਾ ਵਾਸਤਾ ਜੀ ਆ, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਆ, ਉਹ ਕਤੂਰੇ ਨੂੰ ਅੰਦਰੋਂ ਚੁੱਕੋ। ਸਾਰੀ ਰਾਤ ਮੇਰੇ ਤੇ ਸਿਰ ਪੀੜ ਲਾ ਕੇ, ਮੰਜੂ ਦੀ ਗੋਲੀ ਕੱਢ ਕੇ ਮੈਨੂੰ ਦੇ ਸਿਰ ਪੀੜ ਦੀ ਹੈ, ਤੇ ਉਹ ਗਲਾਸ ਪਾਣੀ ਦਾ ਲੈ ਤੇ ਗੋਲੀ ਦੇ। ਤੇ ਸਾਰੀ ਰਾਤ ਕੂ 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 ਮੇਰੇ ਸਰਾਂਦੀ ਉਹਨੂੰ ਕਰਨ ਨੂੰ ਬਣਾਇਆ ਜੇ।
ਨਹੀਂ, ਇੰਨਾ ਕਲਪਣ ਦੀ ਲੋੜ ਹੀ ਕੀ ਹੈ? ਫੇਰ ਕੀ ਹੋਇਆ ਤੇਰੇ ਕਮਰੇ 'ਚ ਹੈ? ਸਾਫ ਸੁਥਰਾ ਕੁੱਤਾ ਵਾ, ਕੋਈ ਗੱਲ ਹੈਗੀ ਹੈ ਉਹਨੂੰ?
ਤੇ ਸਾਫ ਸੁਥਰਾ ਤੈਨੂੰ ਮੈਂ ਕੀ ਕਰਾਂ? ਪਹਿਲੇ ਮੈਨੂੰ ਇੱਕ ਗੱਲ ਦੱਸੋ, ਇਹ ਕੁੱਤਾ ਪਸੰਦ ਕਿਹਦੀ ਏ?
ਕਿਰਨ ਦੀ ਪਸੰਦ ਹੈ।
ਤੇ ਫਿਰ ਕਿਰਨ ਦੇ ਕਮਰੇ ਸਵਾਓ, ਤੇ ਮੇਰੇ ਕਮਰੇ ਚ ਉਹਨੂੰ ਕਰਨ ਸਵਾ ਛੜਿਆ ਜੇ। ਬੀਜੀ, ਉਹਨੂੰ ਮੇਰੇ ਕਮਰੇ ਚ ਕੱਢ ਲਓ, ਮੈਂ ਇੱਕ ਮਿੰਟ ਸਾਹ ਨਹੀਂ ਲੈ ਸਕੀ, ਨਹੀਂ ਤੇ ਮੈਂ ਉਹਨੂੰ ਬਾਹਰ ਸੜਕ ਤੇ ਛੱਡ ਦੇਣਾ ਜੇ।
ਉਹ ਨਾ ਭੈਣ, ਬਾਹਰ ਨਾ ਛੱਡਣਾ, ਕਹਿੰਦੇ 50,000 ਰੁਪਏ ਦਾ ਆਇਆ ਵਾ।
ਤੇ ਮੈਂ ਮੇਰੇ ਵਾਸਤੇ ਲੈ ਕੇ ਆਏ ਨੇ? ਤੁਸੀਂ ਆਪਣੇ ਕਮਰੇ 'ਚ ਸਵਾ ਲਓ ਖਾਓ ਉਹਨੂੰ, ਸਾਫ ਸੁਥਰਾ ਹੈ ਨਾ, ਸੋਹਣਾ ਹੈ ਨਾ, ਤੇ ਤੁਸੀਂ ਆਪਣੇ ਕਮਰੇ 'ਚ ਰੱਖੋ ਫਿਰ, ਜਾਂ ਆਪਣੀ ਨਵੀਂ ਨੂੰਹ ਦੇ ਕਮਰੇ 'ਚ ਰੱਖੋ।
ਆਹੋ।
ਜੇ ਉਹ ਲਿਆਉਣ ਦਾ ਪਤਾ ਹੈ, ਸਾਂਭਣ ਦਾ ਕੋਈ ਨਹੀਂ ਪਤਾ।
ਤੇ ਉਹੀ ਸਾਂਭੇਗੀ, ਤੂੰ ਥੋੜੀ ਸਾਂਭਣਾ।
ਤੇ ਮੇਰੇ ਕਮਰੇ 'ਚ ਕਾਹਨੂੰ ਵਾੜਿਆ ਜੇ ਉਹਨੂੰ?
ਸਿਮਰਨ, ਹੌਂਸਲੇ ਨਾਲ ਗੱਲ ਕਰ। ਤੈਨੂੰ ਤੇ ਪਤਾ ਨਾ ਪੁੱਤਰ, ਮੈਨੂੰ ਪਸੰਦ ਨਹੀਂ ਹੈਗੇ ਕੁੱਤੇ।
ਤੇ ਇਹੀ ਤੇ ਗੱਲ ਤੁਹਾਨੂੰ ਫਿਰ ਮੈਂ ਪੁੱਛਦੀ ਪਈ ਆ, ਤੁਹਾਨੂੰ ਜਦ ਕੁੱਤੇ ਪਸੰਦ ਨਹੀਂ ਹੈਗੇ ਤੇ ਫਿਰ ਹੁਣ ਕੀ ਕਰਨ ਆ ਗਿਆ ਕੁੱਤਾ ਇੱਥੇ? ਉਹ ਤੇ ਗਲੀ ਸਾਰੀ ਥੜੀ ਤੇ ਕੁੱਤਾ ਲੰਘ ਜਾਂਦਾ ਸੀ ਨਾ, ਤੇ ਤੁਸੀਂ 10-10 ਬਾਲਟੀਆਂ ਪਾਣੀ ਦੇ ਪਾਉਂਦੇ ਸੋ।
ਤੇ ਫਿਰ ਨਾਲ ਕਹਿਣਾ ਹੱਥ ਧੋਵੋ।
ਆਹ, ਹੱਥ ਧੋਵੋ ਤਾਂ ਮੈਨੂੰ ਪਾਣੀ ਦਿਆ ਜੇ, ਜਿਵੇਂ ਸਾਡੇ ਹੱਥਾਂ 'ਚ ਵੜ ਜਾਂਦਾ ਸੀਗਾ।
ਆਹ
ਤੈਨੂੰ ਪਤਾ ਮੈਂ ਕਿਉਂ ਇਹ ਸਭ ਕੁਝ ਕਰਨ ਦੇ ਪਈ?
ਮੈਨੂੰ ਕੀ ਪਤਾ।
ਕਿ ਗੋਲਡੀ ਦਾ ਘਰ ਵਸ ਜਾਵੇ।
ਬੀਜੀ, ਮੇਰੀ ਸੁਣੋ ਗੱਲ, ਵਸੇ ਨਾ ਵਸੇ ਇਹਦੇ ਸਾਡਾ ਕਸੂਰ ਕੋਈ ਨਹੀਂ, ਇਹ ਤੁਸੀਂ ਜਾਣੋ। ਫੋਨ ਚੁੱਕ ਨਹੀਂ ਕੀਤਾ।
ਮੁੜ ਕੇ ਨਹੀਂ ਇਹ ਗੱਲ ਕਰਨੀ, ਵਸੇ ਕਿ ਨਾ ਵਸੇ।
ਤੇ ਸਾਨੂੰ ਨਾ ਬਿਲਕੁਲ ਵੀ ਇਹ ਗੱਲ ਕਹੋ, ਅਸੀਂ ਨਹੀਂ ਜੀ ਕੁੱਤੇ ਬਿੱਲੇ ਸਾਹਮਣੇ ਉਹਨਾਂ ਦੇ ਬਿਲਕੁਲ ਵੀ। ਉਹ ਸਾਂਭੇ, ਤੁਸੀਂ ਸਾਂਭੋ। ਤੇ ਰਹੀ ਗੱਲ ਦੂਜੀ, ਉਹਨੂੰ ਕਿਰਨ ਨੂੰ ਕੰਮ ਤੇ ਲਾਓ ਰਸੋਈ 'ਚ। ਉਹ ਕੱਲੀ ਰਸੋਈ 'ਚ ਗਰਮੀ 'ਚ ਉਹਨੇ ਮਰਨਾ ਨਹੀਂ ਹੈਗਾ।
ਤੇ ਤੂੰ ਨਹੀਂ ਕਰ ਸਕਦੀ ਨਾਲ ਕੰਮ?
ਤੇ ਕਰਦੀ ਨਹੀਂ ਜਿੰਨਾ ਹੁੰਦਾ।
ਕਿੰਨਾ ਕੁ ਕਰਨੀ ਹੈ? ਮਿੰਟ ਬਾਅਦ ਉੱਠ ਕੇ ਲੰਮੀ ਪੈ ਜਾਣੀ ਹੈ।
ਸੁਣ ਲੈ ਮੰਜੂ, ਯਾਨੀ ਕਿ ਇਹਨਾਂ ਨੇ ਅਜੇ ਨਵੀਂ ਵਹੁਟੀ ਨੂੰ ਕੰਮ ਕੋਈ ਨਹੀਂ ਲਾਣਾ, ਤੇ ਤੂੰ ਮੈਨੂੰ ਨਾ ਬਾਰ-ਬਾਰ ਕਹਿ।
ਆਹ ਸਾਨੂੰ ਫਾਇਲ ਆਣਾ।
ਚੁੱਪ ਕਰਕੇ ਨਾ ਤੂੰ ਰੋਟੀ ਬਣਾਣੀ ਹੋਵੇ ਤੇ ਆਪਣੀ ਬਣਾ ਲਿਆ ਕਰ ਤੇ ਆਪਣੇ ਕਮਰੇ 'ਚ ਵੜ ਜਿਆ ਕਰ। ਤੇ ਮੈਂ ਆਪਣੀ ਖਾਣੀ ਹੋਏ ਕਰੇਗੀ, ਮੈਂ ਆਪਣੇ ਦੋ ਫੁਲਕੇ ਲਾ ਲਾ ਕਰਾਂਗੀ ਤੇ ਖਾ ਲਾ ਕਰਾਂਗੀ, ਤੇ ਸਾਹਿਲ ਦੀ ਬਣਾ ਲਾ ਕਰਾਂਗੇ, ਤੂੰ ਕੁੜੀ ਦੀ ਬਣਾ ਲਿਆ ਕਰ, ਠੀਕ ਹੈ?
ਤੇ ਨਹੀਂ ਨਹੀਂ, ਹੁਣ ਇੱਕ ਮਿੰਟ ਬੈਠੋ, ਤੁਹਾਡਾ ਕੀ ਮਤਲਬ ਹੁਣੇ ਵੰਡੀਆਂ ਪਾ ਲਈਏ?
ਜਿੰਨੇ ਖਾਣੀ ਹੈ ਪਕਾ ਲਵੇ ਫਿਰ। ਹਾਂ, ਤੇ ਕੀ ਕਰੀਏ ਫਿਰ, ਵੰਡੀਆਂ ਤੇ ਉਹ ਪਵਾਉਂਦੇ ਪਏ ਨਹੀਂ।
ਮੇਰੀ ਗੱਲ ਸੁਣੋ।
ਇਹ ਨਾ ਗੱਲ ਕਹੋ ਵੀ ਮੇਰੀ ਵਸਣ ਦੀ ਆ। ਤੇ ਮੇਰੇ ਗੱਲ ਕਿੱਧਰ ਜਾਂਦੀ ਹੈ, ਤੁਸੀਂ ਕਿੱਧਰ ਵੀ ਜਾਂਦੇ ਜੇ?
ਕਿੱਧਰ ਪਏ ਜਾਂਦੇ?
ਹਾਂ
ਜੇ 4 ਦਿਨ ਉਹਨੂੰ ਹੋਏ ਨੂੰ, ਉਹਨੂੰ 4 ਦਿਨ ਰੋਟੀਆਂ ਨਹੀਂ ਖਵਾ ਸਕਦੀਆਂ?
ਨਾ, ਅਸੀਂ ਨਹੀਂ ਜੇ ਖਵਾ ਸਕਦੇ।
ਤੇ ਬੀਜੀ ਮੇਰੀ ਗੱਲ ਸੁਣੋ, ਤੇ ਜੇ ਲੱਗ ਵੀ ਜਾਏਗੀ ਕਾਹਦਾ ਔਖ ਹੈ?
ਮੈਂ ਨਹੀਂ ਖਵਾ।
ਅਸੀਂ ਉਹਦੇ
ਨਹੀਂ ਤੇ ਜੇ 4 ਦਿਨ ਰੁਕ ਕੇ ਲੱਗ ਜਾਏਗੀ ਤੇ ਕੀ ਔਖ ਹੈ ਇਹਦੇ 'ਚ?
ਤੇ 4 ਦਿਨ ਪਹਿਲਾਂ ਲੱਗ ਜਾਏਗੀ ਤਾਂ ਕੀ ਔਖ ਹੈ ਫਿਰ?
ਕੋਈ ਔਖ ਨਹੀਂ।
ਲਾਓ।
4 ਦਿਨ ਨਵੀਂ ਨਵੇਲੀ ਹੈ ਨਾ, ਕੋਈ ਗੱਲ ਨਹੀਂ, ਕਰ ਲਈ ਕੰਮ ਸਾ।
ਨਹੀਂ, ਆ ਨਵੀਂ ਨਵੇਲੀ ਕੋ ਨਹੀਂ ਸੀ ਆਈ, ਉਹਨੂੰ ਤਾਂ ਅਗਲੇ ਦਿਨ ਪਾ ਛੱਡਿਆ ਸੀ ਰਸੋਈ 'ਚ, ਵਾੜ ਛੱਡਿਆ ਸੀ ਰਸੋਈ 'ਚ।
ਤੇ ਇਹ ਨਹੀਂ ਕੀ ਕੀ ਅਗਲੇ ਤੇਰੇ ਪਿੱਛੇ ਪਾਇਆ ਸੀ ਕਿ ਤੂੰ ਕੱਲੀ ਲੱਗੀ ਰਹਿਨੀ, ਤੇਰੇ ਪਿੱਛੇ ਕੀਤਾ ਸੀ।
ਹਾਂ, ਇੱਕ ਮਿੰਟ, ਇਹਨਾਂ ਦਾ ਜਵਾਬ ਮੈਂ ਦਿੰਨੀ ਆ।
ਨੇ ਹੁਣ ਨਹੀਂ ਤੇ ਕਰ ਲਈ ਤੂੰ
ਕੱਲਿਆਂ ਨਾ ਤੇ ਹੁਣ ਤੇ ਮੈਂ ਕੱਲੀ ਹੀ ਕਰਦੀ ਵੀ, ਇਹ ਤੇ ਕਰਦੇ ਹੀ ਨਹੀਂ ਕੁਛ ਵੀ।
ਆਹੋ, ਤੇ ਨਹੀਂ ਨਾ ਕਰਦੇ, ਇਹ ਕਹਿੰਦੀ ਮੈਂ ਕਰਨੀ ਆ, ਪੁੱਛ ਲੈ, ਤੇਰੇ ਮੂੰਹ ਤੇ ਕਹਿੰਦੀ ਵੀ।
ਬੀਜੀ ਉੱਪਰਲਾ ਕੰਮ ਕਰਦੇ, ਹੁਣ ਮੇਰੇ ਨਾਲ ਮੇਰੀ ਭੈਣ ਛੋਟੀ ਰਲ ਜਾਵੇਗੀ, ਅਸੀਂ ਦੋਨੇ ਜਣੇ ਫਟਾਫਟ ਵਿਹਲੀਆਂ ਜਾਏਂਗੇ।
ਉਹ ਕੋਈ ਨਹੀਂ, ਰਲ ਜਾਏਗੀ, ਭੈਣਾਂ ਹੀ ਹੋ ਤੁਸੀਂ ਉਹਦੀ ਵੱਡੀਆਂ, ਕੋਈ ਗੱਲ ਨਹੀਂ, ਰਲ ਜਾਏਗੀ ਉਹ ਵੀ ਤੁਹਾਡੇ ਨਾਲ
ਕਰ ਲਾ ਅੱਗੋਂ ਗੱਲ।
ਸਭ ਤੋਂ ਵੱਡੀ ਗੱਲ ਹੈ ਵੀ ਤੁਸੀਂ ਨਹੀਂ ਰਲਾਣਾ ਚਾਹੁੰਦੇ।
ਰਲ ਜਾਏਗੀ। ਉਹ ਰਲ ਜਾਏਗੀ ਇੱਕਦਮ ਨਾ, ਉਹਦੇ ਤੇ ਕੰਮ ਦਾ ਬੋਝ ਪਾ ਦੋ, ਉਹ ਕੰਮ ਵੇਖ ਕੇ ਹੀ ਦੌੜ ਜਾਵੇ।
ਕਿਉਂ?
ਆਹੋ, ਤੇ ਗੱਲ ਠਹਿਰ ਜਾ।
ਅਸੀਂ ਬੜਾ ਕੁਛ ਖਾ ਲੈਣਾ ਰਸੋਈ ਚੋਂ ਜਿਹੜਾ ਉਹਨੇ ਭੱਜ ਜਾਣਾ ਵਾ।
ਕੀ ਬੜਾ ਕੁਝ ਨਹੀਂ, ਬੜਾ ਕੁਝ ਕੀ ਖਾ ਲੈਣਾ?
ਨਹੀਂ, ਤੁਸੀਂ ਕਹਿੰਦੇ ਨਾ ਕੰਮ ਵੇਖ ਕੇ ਭੱਜ ਹੀ ਨਾ ਜਾਵੇ।
ਆਹੋ, ਤੇ ਕੀ ਲੋੜ ਹੈ? ਜੇ 4 ਦਿਨ ਅਸੀਂ ਰੁੱਕ ਕੇ ਲਾ ਲਾਂਗੇ ਤੇ ਕੋਈ ਹਰਜਾ ਹੈ ਇਹਦੇ ਚ? ਤੂੰ ਸਮਝਦਾਰੀ ਤੋਂ ਕੰਮ ਨਹੀਂ ਲੈ ਸਕਦੀਆਂ?
ਬੀਜੀ, ਤੁਸੀਂ ਤੇ ਉਹਦੀ ਇੰਨੀ ਖਿੱਚ ਕਰਨ ਲੱਗ ਪਏ ਹੋ ਜਿਵੇਂ ਤੁਹਾਨੂੰ ਸਾਡੀ ਲੋੜ ਹੀ ਕੋਈ। ਹੁਣ ਤੱਕ ਤੁਹਾਨੂੰ ਅਸੀਂ ਪਕਾ ਕੇ ਖਵਾਉਂਦੀਆਂ ਰਹੀਆਂ ਵਾਂ।
ਬੜੇ ਅਹਿਸਾਨ ਮੇਰੇ ਤੇ ਜਤਾਨ ਡਈ ਐ, ਅਸੀਂ ਖਵਾਉਂਦੀਆਂ ਰਹੀਆਂ।
ਤੇ ਹੋਰ ਕੀ।
ਨਹੀਂ ਤੇ ਖਵਾਣੇ ਨਹੀਂ ਫਰਜ਼ ਨਹੀਂ ਤੁਹਾਡਾ?
ਵਾਹ ਬੀਜੀ,
ਅੱਛਾ, ਉਹਦਾ ਕੋਈ ਫਰਜ਼ ਨਹੀਂ?
ਤੁਹਾਡੇ ਤੋਂ ਪਹਿਲਾਂ ਮੈਂ ਹੀ ਕਰਦੀ ਰਹੀ ਸਾਰਾ ਕੰਮ।
ਅੱਛਾ, ਯਾਨੀ ਕਿ ਕਿਰਨ ਦਾ ਕੋਈ ਫਰਜ਼ ਨਹੀਂ ਹੈਗਾ?
ਉਹ ਹੋ ਜਾਏਗਾ ਤੇ ਫਰਜ਼ ਵੀ ਹੋ ਜਾਣਗੇ ਸ਼ੁਰੂ।
ਨਹੀਂ, ਤੂੰ ਫਿਕਰ ਨਾ ਕਰ, ਮੈਂ ਕਿਰਨ ਨੂੰ ਆਵਾਜ਼ ਮਾਰਦੀ ਹਾਂ ਉਤੋਂ ਔਰ ਉਹਨੂੰ ਕਹਿੰਦੀ ਹਾਂ ਰਸੋਈ 'ਚ ਕੰਮ ਲੱਗ।
ਆਹ ਭਾਵੇਂ ਉਹਨੇ ਵਿਚਾਰੀ ਨੇ ਲੱਗਣਾ ਹੋਵੇ ਤੇ ਇਹੀ ਨਾ ਕਰੇ। ਵਾਹ ਬੀਜੀ, ਪਹਿਲਾਂ ਤਾਂ ਤੁਸੀਂ ਜਰਾ ਵੀ ਨਹੀਂ ਬੋਲਦੇ ਸੀ।
ਨਹੀਂ, ਪਹਿਲਾਂ ਮੇਰੀ ਗੱਲ ਸੁਣੋ, ਤੁਹਾਡੀ ਮੰਨੇਗੀ ਕਿ ਮੇਰੀ ਮੰਨੇਗੀ? ਨਾ ਤੁਸੀਂ ਸੱਸਾਂ ਬਣਨਾ ਚਾਹੁੰਦੀਆਂ ਜੇ ਉਹਦੀਆਂ।
ਤੇ ਫਿਰ ਕੀ ਵੱਡੀ
ਤੇ ਬਣ ਜਾਓ ਫਿਰ ਸੱਸਾਂ।
ਨਹੀਂ, ਆਹ ਕੀ ਤਰੀਕਾ ਗੱਲ ਕਰਨ ਦਾ?
ਮੇਰੇ ਬੀਜੀ ਚੁੱਪ ਵੀ ਕਰ ਜੋ, ਨੋ ਸਟਾਪ ਵਕਰ ਬੋਲੀ ਜਾਂਦੇ ਬੋਲੀ ਜਾਂਦੇ ਪਏ ਹੋ।
ਤੇ ਹੋਰ ਕੀ ਤਰੀਕਾ ਕੀ ਹੈ? ਮੈਂ ਕੀ ਚੁੱਪ ਕਰਾਂ? ਨੌਨ ਸਟਾਪ ਵੱਲ ਤੁਸੀਂ ਆਪ ਹੀ ਚਾਲੂ ਕਰ ਲੈਂਦੀ ਹੈ। ਖਰੇ ਤਾਂ ਜਿਸ ਦਿਨ ਦੀ ਆਈ ਹੈ, ਤੁਹਾਨੂੰ ਕੋਈ ਨਾ ਪ੍ਰੋਬਲਮ ਹੋ ਹੀ ਜਾਂਦੀ ਹੈ।
ਮੇਰੀ ਗੱਲ ਸੁਣੋ,
ਕਦੀ ਮੰਗਲ ਸੂਤਰ ਤੋਂ ਕਰਦੀ ਹੈ, ਕਦੀ ਸੈੱਟ ਤੋਂ ਕਰਦੀ ਹੈ, ਕਦੀ ਕੁਝ।
ਤੇ ਹਾਂ, ਨਹੀਂ ਸੱਚ ਦੱਸ ਹੁਣ ਬੋਲ, ਤੂੰ ਮੰਗਲ ਸੂਤਰ ਕਿਹਾ ਸੀ ਕਿ ਨਹੀਂ ਸੀ ਕਿਹਾ ਬਣਾਉਣ ਵਾਸਤੇ?
ਹਾਂ,
ਕਿਹਾ ਸੀ
ਤੇ ਉਹਨਾਂ ਨੇ ਉਹਨੂੰ ਪਾਇਆ ਹੀ, ਤੇ ਮੈਂ ਕਿਹਾ ਮੰਜੂ ਨੂੰ ਕਿਉਂ ਨਹੀਂ ਮੰਗਲ ਸੂਤਰ ਪਾਇਆ, ਤੇ ਉਹ ਹੁਣ ਗੁੱਸਾ ਪਿਆ, ਇਹ
ਇਹ ਗੁੱਸਾ ਉਹਦਾ ਨਿਕਲਦਾ ਪਿਆ ਜੇ, ਹੋਰ ਕੋਈ ਗੱਲ।
ਉਹਦਾ ਗੁੱਸਾ ਨਹੀਂ ਨਿਕਲਦਾ ਪਿਆ।
ਹਾਂ,
ਮੈਂ ਤੈਨੂੰ ਕਹਿੰਦਾ, ਮੈਨੂੰ ਕਿਸੇ ਮੰਗਲ ਸੂਤਰ ਦਾ ਪਤਾ ਨਹੀਂਗਾ, ਗੋਲਡੀ ਨੇ ਆਪੇ ਲਿਆਂਦਾ।
ਤੇ ਮੰਜੂ ਨੂੰ ਵੀ ਬਣਵਾ ਕੇ ਦਿਓ ਮੰਗਲ ਸੂਤਰ।
ਗੱਲ ਸੁਣੋ, ਮੰਗਲ ਸੂਤਰ ਦੀ ਗੱਲ ਹੈ ਨਾ, ਉਹਦੇ ਆਦਮੀ ਨੇ ਉਹਨੂੰ ਬਣਾ ਕੇ ਦਿੱਤਾ ਤੇ ਮੰਜੂ ਵੀ ਆਪਣੇ ਆਦਮੀ ਕੋਲ ਬਣਾ ਦੇਵੇ ਉਹਨੂੰ, ਮੈਨੂੰ ਕਾਹਦਾ ਇਤਰਾਜ਼ ਹੈ ਇਹਦੇ ਵਿੱਚ?
ਤੇ ਜੇ ਮੈਨੂੰ ਬਣਾ ਕੇ ਦੇਣਾ ਹੁੰਦਾ ਨਾ ਤੇ ਮੈਨੂੰ ਚਰੋਕਣਾ ਕਾਫੀ ਦੇਰ ਦਾ ਬਣਾਇਆ ਹੋਣਾ ਸੀ।
ਤੁਹਾਡੇ ਤੋਂ ਇੱਕ ਮਿੰਟ ਨਹੀਂ, ਤੁਹਾਡੇ ਤੋਂ ਬਿਨਾਂ ਪੁੱਛੇ ਤੇ ਪਾਣੀ ਨਹੀਂ ਪੀਂਦਾ, ਤੇ ਮੰਗਲ ਸੂਤਰ ਦੀ ਬੜੀ ਦੂਰ ਦੀ ਕਹਾਣੀ ਹੈ।
ਕਹਿ ਦੇ ਨਾ ਉਹਨੂੰ, ਮੈਂ ਕਹਿ ਦਾਂਗੀ ਉਹਨੂੰ।
ਹੁਣ ਤੁਹਾਨੂੰ ਕਹਿਣਾ ਯਾਦ ਆ ਗਿਆ ਵਾ।
ਆਹੋ, ਤੇ ਜੇ ਤੁਹਾਨੂੰ ਹੁੰਦਾ ਪਿਆ ਉਹਦਾ ਵੇਖ ਵੇਖ ਕੇ ਮੰਗਲ ਸੂਤਰ ਵੱਲ ਹੁੰਦਾ, ਤਾਂ ਕੋਈ ਨਹੀਂ, ਤੂੰ ਵੀ ਆਪਣੇ ਆਦਮੀ ਕਾ ਤੈਨੂੰ ਵੀ ਬਣਾ ਦੇਵੇ, ਕੋਈ ਨਾ ਕੀਤੀ ਹੈ?
ਚਲੋ ਸਾਰੀਆਂ ਗੱਲਾਂ ਛੱਡੋ, ਜਦੋਂ ਬਣਾਉਣਾ ਹੋਏਗਾ ਨਾ ਅਸੀਂ ਆਪੇ ਬਣਾ ਲਾਂਗੇ। ਮੇਨ ਪੁਆਇੰਟ ਤੇ ਆਓ, ਉਹਨੂੰ ਸੱਦੋ ਉੱਪਰੋਂ ਤੇ ਸਾਡੇ ਨਾਲ ਕੰਮ ਕਰਾਏ ਰਸੋਈ ਚ ਆ ਕੇ।
ਹਾਂ ਦੱਸ। ਮੇਰੀ ਗੱਲ ਸੁਣੋ, ਮੇਰੀ ਧੀਓ, ਗੱਲ ਸ਼ਾਂਤੀ ਨਾਲ ਸੁਣੋ।
ਹੁਣ ਕੰਮ ਹੀ ਗੱਲ ਹੁਣ ਕੀ ਹੈ?
ਧੀਓ ਚਲੋ
ਤੇ ਧੀ ਜਿਹੜੀ ਗੱਲ ਧੀਓ ਇਹ 'ਚ ਹੈ ਹੀ ਮੇਰੀਆਂ ਧੀਆਂ ਜੇ ਖਾਣ ਵਿੱਚ ਤੇ ਤੂੰ ਹੀ ਤੇ ਬੋਲੀ ਜਾਂਦੀ ਮੇਰੇ ਅੱਗੇ।
ਹੁਣ ਤੇ ਤੁਸੀਂ ਮੈਨੂੰ ਖਾਣ ਨੂੰ ਪਏ ਪੈਂਦੇ ਸੋ।
ਚਲੋ ਛੱਡੋ ਪਰਾਂ, ਸੁਣਾਓ ਗੱਲ।
ਮੇਰੀ ਗੱਲ ਸੁਣੋ, ਉਹਨੇ ਲਈਆਂ 15 ਦਿਨ ਦੀਆਂ ਛੁੱਟੀਆਂ, ਉਹਨੇ ਫਿਰ ਜਾਣਾ ਜੌਬ ਦੇ ਉੱਤੇ।
ਅੱਛਾ, ਲੈ ਨਹੀਂ
ਅੱਛਾ
ਹਾਂ, ਤੇ 15 ਦਿਨ ਉਹਨੂੰ ਘੁੰਮ ਫਿਰ ਲੈਣ ਦਿਓ, ਗੋਲਡੀ ਨਾਲ ਸੈੱਟ ਹੋ ਲੈਣ ਦਿਓ ਉਹਨੂੰ ਜਰਾ ਚੰਗੀ ਤਰ੍ਹਾਂ ਹੋ ਲੈਣ ਦਿਓ। ਮੁੜ ਕੇ ਵੀ ਤੇ ਤੁਸੀਂ ਉਹ ਕਰਨਾ ਨਾ ਕੰਮ, ਉਹਨੇ ਜੌਬ ਤੇ ਚਲੀ ਜਾਣਾ ਤੇ ਫਿਰ ਵੀ ਤੁਸੀਂ ਕਰਨਾ।
ਵਾਹ,
ਜੇ 15 ਦਿਨ ਉਹਨੂੰ ਆਰਾਮ ਦੇ ਦੋਗੇ ਤੇ ਕੀ ਹਰਜ ਹੈ?
15 ਦਿਨ ਅਸੀਂ ਮੈਂ ਤੇ 2 ਸਾਲ ਤੋਂ ਕੁੰਝ ਕਰਨਾ ਸੀ।
ਤੁਹਾਡਾ ਕੀ ਮਤਲਬ? ਇੱਕ ਮਿੰਟ, ਤੁਹਾਡਾ ਕੀ ਮਤਲਬ ਸਾਰੀ ਉਮਰ ਮੈਂ ਹੀ ਰਸੋਈ 'ਚ ਫਾਇਲ ਲੱਗੀ ਰਵਾਂ?
ਕਿਉਂ?
ਕਿਉਂ?
ਉਥੋਂ ਜੌਬ ਤੋਂ ਆਣਾ ਨਹੀਂ ਉਹਨੇ ਵਾਪਸ, ਆ ਕੇ ਕਰਾ ਦਿਆ ਕਰੇਗੀ, ਇਹ 'ਚ ਕਿਹੜੀ ਗੱਲ ਹੈ?
ਕਿਦੋਂ ਜਾ ਮੇਰੀ ਸਾਰੀਆਂ ਗੱਲਾਂ ਛੱਡ ਦਿਓ ਬੀਜੀ, ਆ ਕੇ ਕਰਾਵੇ ਜਾਂ ਸਵੇਰੇ ਕਰਾਵੇ, ਸਾਡੀ ਡਿਊਟੀਆਂ ਲਾ ਦਿਓ।
ਉਹ ਲਾਦਾ ਨਹੀਂ, ਉਹਨਾਂ ਨੂੰ ਘੁੰਮ ਫਿਰ ਆਉਣ ਦੋ, ਬਾਹਰ ਹੋ ਆਉਣ ਦੋ, ਸਾਈ ਲਾ ਲਵੇ। ਉਹ ਜਾਂਦੇ ਆ, ਸਾਈ ਲਾਏਗਾ ਗੱਡੀ ਲੈ ਕੇ ਥਾਰ, ਫਿਰ ਉਹਨਾਂ ਨੇ ਜਾਣਾ ਬੱਚਿਆਂ ਨੇ ਘੁੰਮਣ।
ਮੈਨੂੰ ਨਹੀਂ ਪਤਾ ਕਿਦੋਂ ਜਾਣਾ, ਮੈਂ ਚੱਲੀ ਜੇ, ਮੈਨੂੰ ਬਹੁਤ ਗਰਮੀ ਲੱਗਦੀ। ਬੀਜੀ ਮੇਰੀ ਗੱਲ ਸੁਣੋ, ਆਵਾਜ਼ ਮਾਰੋ, ਚਾਹੇ ਸਵੇਰ ਦੀ ਡਿਊਟੀ ਲਾਓ, ਦਵੋ ਆਵਾਜ਼।
ਤੂੰ ਉਹਨੂੰ ਆਵਾਜ਼ ਮਾਰ ਤੇ ਕੰਮ ਲਾਈਏ, ਮੈਂ ਆਵਾਜ਼ ਮਾਰਦੀ ਆ ਉਹਨੂੰ।
ਬੀਜੀ ਮੇਰੀ ਗੱਲ ਸੁਣੋ, ਸਵੇਰ ਦਾ ਨਾਸ਼ਤਾ ਉਹ ਬਣਾ ਕੇ ਜਾਵੇ ਸਾਰਿਆਂ ਵਾਸਤੇ, ਬਿਨਾਂ ਸ਼ੱਕ ਦੀ ਸਾਡੇ ਘਰ ਸਾਹਿਲ ਵੀ ਚਲਾ ਜਾਂਦਾ ਵੈ, ਇਸ਼ਿਕਾ ਵੀ ਚਲੀ ਜਾਂਦੀ ਹੈ, ਅਸੀਂ ਤਿੰਨੇ ਜਨਾਨੀਆਂ ਘਰ ਹੁੰਦੀਆਂ ਨਾ, ਸਾਡੇ ਟਿਫਨ 'ਚ ਪਾ ਕੇ ਰੱਖ ਜਾਇਆ ਕਰੇ। ਬਾਕੀ ਦੁਪਹਿਰ ਦਾ ਮੈਂ ਸੋਚ ਲਾਂ ਕਰਾਂਗੀ ਤੇ ਰਾਤੀ ਫਿਰ ਸਾਡੇ ਨਾਲ ਹੱਥ ਵੰਡਾ ਦੇ, ਤੇ ਮੈਂ ਚੱਲੀ ਜੇ।
ਮੈਂ ਸੋਚ ਲਾਂਗੀ ਕੀ ਕਰਨਾ, ਤੁਸੀਂ ਕੋਈ ਪ੍ਰਧਾਨ ਨਹੀਂ ਆ। ਮੈਂ ਸੋਚ ਲਾਂਗੀ ਕੀ ਉਹ ਕੰਮ ਕਰਾਉਣਾ ਤੇ ਕੀ ਨਹੀਂ ਕਰਾਉਣਾ, ਸਾਰੀ ਮੈਨੂੰ ਸਮਝ ਹੈ, ਮੈਂ ਐਵੇਂ ਨਹੀਂ ਉਮਰ ਕੱਟੀ। ਤੁਸੀਂ ਉਹਨੂੰ ਵੇਖਦੇ ਹੋਗੇ, ਇਹ ਨਹੀਂ ਵੇਖਦੇ ਗੋਲਡੀ ਦਾ ਪਹਿਲਾਂ ਕੀ ਕੁਝ ਹੋ ਚੁੱਕਾ ਵਾ। ਅਸੀਂ ਥੋੜਾ ਸੰਭਲ ਕੇ ਕੰਮ ਕਰੀਏ ਘਰ ਦਾ।
ਸੀਮਾ ਯਾਰ, ਇੱਕ ਨਾ ਮੁਸੀਬਤ ਜੀ ਪੈ ਗਈ ਓ।
ਹੁਣ ਤੁਹਾਨੂੰ ਕਿਹੜੀ ਮੁਸੀਬਤ ਪੈ ਗਈ? ਅੱਗੇ ਕਿਤੇ ਮੈਂ ਇੱਥੇ ਚੱਜ ਨਾਲ ਬੈਠੀ ਆ, ਉਦੋਂ ਦੀਆਂ ਮੈਂ ਟੈਨਸ਼ਨਾਂ ਲੈ ਕੇ ਬੈਠੀ। ਤੁਸੀਂ ਟੈਨਸ਼ਨ ਦੱਸ ਦੋ ਆਪਣੀ, ਤੁਹਾਡੀ ਕਾਹਦੀ ਮੁਸੀਬਤ ਪੈ ਗਈ ਹੈ?
ਤੈਨੂੰ ਕਾਹਦੀ ਟੈਨਸ਼ਨ ਲੱਗੀ ਆ? ਸਭ ਕੁਝ ਤੇ ਸਹੀ ਚੱਲਣ ਦਿਆ ਵਾ।
ਪਹਿਲਾਂ ਮੈਨੂੰ ਤੁਸੀਂ ਪਹਿਲਾਂ ਮੈਨੂੰ ਤੁਸੀਂ ਦੱਸੋ ਕਾਹਦੀ ਮੁਸੀਬਤ ਪਈ ਹੈ?
ਯਾਰ, ਟੈਨਸ਼ਨ ਮੈਨੂੰ ਇਹ ਲੱਗੀ ਓ ਵੀ ਲੋਨ ਦੀ ਕਿਸ਼ਤ ਆ ਗਈ ਆ, ਦੁਕਾਨ ਲਈ ਨਾ ਲੋਨ ਤੇ, ਤੇ ਉਹ ਕਿਸ਼ਤ ਦੇਣੀ ਬੜੀ ਜ਼ਰੂਰੀ ਆ। ਤੈਨੂੰ ਪਤਾ ਨਾ ਅੱਗੇ ਆਪਾਂ ਕਦੀ ਲੇਟ ਨਹੀਂ ਕੀਤੀ, ਅੱਗੇ ਤੇ ਦੀਦੀ ਦੇ ਦਿੰਦੇ ਸੀ, ਤੇ ਹੁਣ ਐਤਕੀ ਮੇਰੇ ਕੋਲ ਇੰਨੇ ਪੈਸੇ ਇਕੱਠੇ ਨਹੀਂ ਹੋਏ ਜਿਹੜੀ ਮੈਂ ਕਿਸ਼ਤ ਦੇ ਸਕਾਂ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਮੈਂ ਹੁਣ ਕਿਹਦੇ ਕੋਲ ਪੈਸੇ ਮੰਗਾਂ।
ਪੈਸੇ ਕਿੱਥੋਂ ਮੰਗਣੇ ਆ? ਨਾ ਤੇ ਮੇਰੇ ਕੋਲ ਜਿਹੜੇ ਅੰਦਰ ਪਏ ਵੀ ਜਿਹੜੇ ਮੈਂ ਤੁਹਾਨੂੰ ਫੜਾ ਦਾਂ, ਆ ਲਓ ਫੜੋ, ਜਾਓ ਕਿਸ਼ਤ ਤਾਰ ਦੋ। ਮੇਰੇ ਕੋਲ ਤੇ ਆਪ ਉਹਨੇ ਕੁ ਤੁਸੀਂ ਫੜਾਉਂਦੇ ਹੁੰਦੇ ਸੀ, ਮਸਾਂ ਘਰ ਦਾ ਹੀ ਗੁਜ਼ਾਰਾ ਮੈਂ ਕਰਦੀ ਹੁੰਦੀ ਆ।
ਉਹੀ ਨਾ, ਮੈਨੂੰ ਸਮਝ ਨਹੀਂ ਲੱਗਣ ਦੀ।
ਤੇ ਤੁਸੀਂ ਐਂ ਕਰੋ ਹਾਂ, ਭੈਣ ਨਾਲ ਗੱਲ ਕਰਕੇ ਵੇਖ ਲਓ, ਜੇ ਥੋੜੇ ਜਿਹੇ ਦਿੰਦੀ ਆ ਤੇ।
ਸੀਮਾ ਵੇਖ, ਅੱਗੇ ਸੀ ਕੁਵਾਰੀ ਤੇ ਗੱਲ ਸੀ ਹੋਰ, ਹੁਣ ਉਹ ਵਿਆਹੀ ਗਈ ਆ, ਸਹੁਰਿਆਂ ਵਾਲੀ ਆ, ਤੇ ਜੇ ਭੈਣ ਕੋ ਪੈਸੇ ਮੰਗੂਗਾ ਤਾਂ ਸਹੁਰੇ ਕੀ ਉਹਦੇ ਕੀ ਸੋਚਣਗੇ ਵੀ ਇੱਕ ਭਰਾ ਪੈਸੇ ਮੰਗਣ ਦਿਆ ਉਹਦੇ ਤੋਂ। ਤੇ
ਤੇ ਫਿਰ ਕਰਜ਼ੇ ਕਿਸੇ ਕੋ ਚੁੱਕ ਲਓ, ਫਿਰ ਮੈਂ ਹੋਰ ਕੀ ਕਰ ਸਕਦੀ ਆ?
ਯਾਰ, ਤੈਨੂੰ ਪਤਾ ਤਾਂ ਹੈਗਾ ਵਾ, ਮਸਾਂ ਹੀ ਦੁਕਾਨ ਤੋਂ ਘਰ ਦਾ ਖਰਚਾ ਹੁੰਦਾ ਵਾ, ਤੇ ਮੈਂ ਕਰਜ਼ਾ ਚੁੱਕ ਕੇ ਹੋਰ ਥੱਲੇ ਆ ਜਾਂ ਦੱਸ।
ਉਹ ਤਾਂ ਮੈਂ ਤੁਹਾਨੂੰ ਸਮਝਾਉਂਦੀ ਹੁੰਦੀ ਆ ਨਾ, ਕਹਿੰਦੀ ਹੁੰਦੀ ਆ ਨਾ ਵੀ ਨਾ ਕਰੋ ਅਜੇ ਉਹਦਾ ਵਿਆਹ, ਆ ਕਿਸ਼ਤਾਂ ਕੁਸ਼ਤਾਂ ਲਾ ਲਓ ਕਰਜ਼ੇ ਕੁਰਜੇ, ਤੇ ਵਿਆਹ ਤੇ ਹੋ ਹੀ ਜਾਣਾ ਵਾ। ਇਹ ਹੀ ਹੋਰ 2 ਸਾਲਾਂ ਨੂੰ ਸਾਡਾ ਹੋ ਜਾਣਾ ਹੀ ਸਾਰਾ, ਤੇ ਜਿਹੜੇ ਕਮਾਈ ਹੁੰਦੀ ਦੁਕਾਨ ਤੋਂ ਘਰ ਦਾ ਗੁਜ਼ਾਰਾ ਤੁਰਿਆ ਜਾਣਾ ਹੀ। ਆ ਕਿਸ਼ਤਾਂ ਕੁਸ਼ਤਾਂ ਤੇ ਲਵਾ ਲੈਂਦੇ।
ਸੀਮਾ, ਤੂੰ ਕਿਉਂ ਨਹੀਂ ਗੱਲ ਸਮਝਦੀ ਯਾਰ? ਅੱਗੇ ਹੀ
ਤੁਹਾਨੂੰ ਵੀ ਭੈਣ ਮੇਰੀ ਵਿਆਹੀ ਜਾਏ, ਭੈਣ ਵਿਆਹੀ ਜਾਏ, ਮੈਨੂੰ ਸਭ ਕੁਝ ਨਜ਼ਰ ਆਉਣ ਡਿਆ ਈ, ਤਾਂ ਹੀ ਮੈਂ ਟਾਲ ਬਟੋਲੇ ਕਰ ਦਿੰਦੀ ਹਾਂ, ਪਰ ਤੁਹਾਨੂੰ ਨਹੀਂ ਸੀ ਨਜ਼ਰ ਆਉਣ ਡਿਆ।
ਤੈਨੂੰ ਇਹ ਸਭ ਕੁਝ ਨਜ਼ਰ ਆਉਂਦਾ ਨਾ, ਤੈਨੂੰ ਮੰਮੀ ਦੀ ਚਿੰਤਾ ਨਜ਼ਰ ਨਹੀਂ ਆਉਂਦੀ ਸੀ। ਮੰਮੀ ਪਤਾ ਕਿੰਨੀ ਚਿੰਤਾ ਕਰਦੇ ਸੀ ਉਹਦੀ ਭੈਣ ਦੀ ਵੀ ਭੈਣ ਦਾ ਵਿਆਹ ਹੀ ਨਹੀਂ ਹੋਇਆ। ਮੈਨੂੰ ਕਿੰਨੀ ਚਿੰਤਾ ਸੀ, ਭਰਾ ਨੂੰ ਪੁੱਛ ਕੇ ਵੇਖ। ਸਾਰੇ ਜਾਣੇ ਜਦੋਂ ਵੀ ਯਾਰ ਦੋਸਤ ਮਿਲਦੇ ਸੀ ਨਾ, ਆਂਢ ਗੁਆਂਢ ਸਾਰੇ ਇਹੋ ਪੁੱਛਦੇ ਸੀ, ਲੱਕੀ ਤੇਰੀ ਭੈਣ ਦਾ ਰਿਸ਼ਤਾ ਨਹੀਂ ਕਿਤੇ ਹੋਇਆ ਫਿਰ? ਕਿਤੇ ਮੁੰਡਾ ਨਹੀਂ ਵੇਖਿਆ, ਆਇਆ ਨਹੀਂ ਰਿਸ਼ਤਾ? ਸਾਨੂੰ ਪੁੱਛ ਕੇ ਵੇਖ ਸਾਡੇ ਦਿਲ ਤੇ ਕੀ ਬੀਤਦੀ ਸੀ। ਇਸੇ ਕਰਕੇ ਮੰਮੀ ਕੋਈ ਵਿਆਹ ਸ਼ਾਦੀ 'ਚ ਨਹੀਂ ਜਾਂਦੇ ਸੀ ਛੇਤੀ ਕਿਤੇ।
ਚਲੋ ਛੱਡੋ ਤੁਸੀਂ, ਜੇ ਤੁਹਾਨੂੰ ਚਿੰਤਾ ਹੁਣ ਉਹਦੀ ਲੱਥੀ ਹੈ ਨਾ, ਤੇ ਆਹ ਚਿੰਤਾ ਕਰੋ ਵੀ ਕਿਸ ਤਰ੍ਹਾਂ ਪੂਰੀ ਕਰਨੀ। ਮੇਰੇ ਕੋਲ ਤਾਂ ਕੱਖ ਨਹੀਂ ਜੇ ਹੈਗਾ ਤੇ ਨਾ ਮੈਂ ਦੇ ਸਕਦੀ ਜੀ ਤੁਹਾਨੂੰ।
ਅੱਛਾ, ਮੇਰੀ ਸੁਣ ਗੱਲ, ਮੈਂ ਨਾ ਇੱਕ ਸਲਾਹ ਕਰਨੀ ਤੇਰੇ ਨਾਲ ਵੀ ਜਿਹੜੀ ਦੁਕਾਨ ਆ ਨਾ ਲੋਨ ਤੇ ਲਈ ਆਪਾਂ, ਮੈਂ ਸੋਚਦਾ ਪਿਆ ਦੁਕਾਨ ਵੇਚ ਕੇ ਨਾ ਲੋਨ ਲਾ ਦਾਂ ਤੇ ਰੈਂਟ ਤੇ ਲੈ ਲਾਂ ਦੁਕਾਨ।
ਜਿਵੇਂ ਤੁਹਾਨੂੰ ਚੰਗਾ ਲੱਗਦਾ ਕਰੋ, ਮੈਂ ਤਾਂ ਨਹੀਂ ਕਹਿਣਾ। ਕੱਲ ਨੂੰ ਦੁਕਾਨ ਵਿਕੀ ਗਈ ਨਾ, ਭੈਣ ਨੇ ਕਹਿਣਾ ਇੰਨੇ ਵਕਾਈ ਆ। ਮੈਂ ਨਹੀਂ ਤੁਹਾਡੀ ਗੱਲ 'ਚ ਬੋਲਣਾ ਬਾਲਣਾ।
ਹੈਂ ਦੱਸ ਸੀਮਾ, ਦੱਸ, ਹੁਣ ਇਹ ਵੀ ਗੁੱਸੇ ਨਾਲ ਚੱਲ ਗਈ ਆ। ਮੈਂ ਗੱਲ ਕਰਾਂ ਤੇ ਕਰਾਂ ਕਿਹਦੇ ਨਾਲ? ਤੇ ਜੇ ਮੰਮੀ ਨਾਲ ਕਰਦਾ, ਮੰਮੀ ਤਾਂ ਅੱਗੇ ਹੀ ਟੈਨਸ਼ਨ 'ਚ ਰਹਿੰਦੇ ਆ।
ਡਾਇਮੰਡ ਕਿੱਥੇ ਗਿਆ ਵਾ? ਮੈਨੂੰ ਸਾਰੇ ਪਾਸੇ ਲੱਭਣ ਨਹੀਂ।
ਕਿਰਨ, ਕੀ ਲੱਭਦੀ ਪਈ ਪੁੱਤ?
ਭਾਬੀ ਜੀ, ਉਹ ਨਾ ਡਾਇਮੰਡ ਨੂੰ ਲੱਭਣ ਦੀ ਸੀਗੀ, ਉਹਦੀ ਫੀਡ ਦਾ ਟਾਈਮ ਹੋ ਗਿਆ ਨਾ, ਮੈਂ ਕਿਹਾ ਚੱਲ ਉਹਨੂੰ ਦੇ ਦੇਵਾਂ। ਕਿੱਥੇ ਹੈਗਾ ਵਾ?
ਡਾਇਮੰਡ ਨੇ ਕਿੱਥੇ ਜਾਣਾ? ਮੇਰੀ ਇੱਕ ਗੱਲ ਸੁਣ, ਇਹ ਕਿਹਨੂੰ ਪਸੰਦ ਹੈ ਡੋਗੀ, ਕਿਹਨੂੰ ਪਸੰਦ ਹੈ?
ਭਾਬੀ ਜੀ, ਮੈਨੂੰ ਬੜਾ ਪਸੰਦ ਆ। ਮੈਂ ਨਾ ਮੈਨੂੰ ਬੜਾ ਸ਼ੌਂਕ ਸੀਗਾ, ਪਰ ਉੱਥੇ ਨਾ ਕੀ ਕਹਿੰਦੇ ਆ, ਪੇਕੇ ਥੋੜਾ ਜਿਹਾ ਔਖਾ ਹੋ ਜਾਂਦਾ ਸੀ, ਕਿਉਂਕਿ ਮੈਂ ਘਰ ਨਹੀਂ ਨਾ ਰਹਿੰਦੀ ਸੀ ਤੇ ਭਾਬੀ ਜੀ ਇਕੱਲੇ ਵਿਚਾਰੇ ਕੀ ਕੀ ਕਰਦੇ।
ਹੂੰ।
ਤੇ ਇਹਨਾਂ ਨੇ ਕੱਲ ਮੈਨੂੰ ਸਰਪ੍ਰਾਈਜ਼ ਦਿੱਤਾ, ਮੈਨੂੰ ਵੀ ਨਹੀਂ ਦੱਸਿਆ ਕਿ ਡੌਗ ਲੈ ਕੇ ਆਂਦੇ ਆ। ਮੈਨੂੰ ਤੇ ਬਾਅਦ ਚੋਂ ਪਤਾ ਲੱਗਾ ਤੇ ਮੈਂ ਉਹੀ ਵੇਖਣ ਦੀ ਕਿੱਥੇ ਗਿਆ ਵਾ।
ਅੱਛਾ, ਵੇਖਣਾ ਕੀ ਆ, ਉਹਨੂੰ ਮੇਰੇ ਕਮਰੇ 'ਚ ਰਾਤ ਦਾ ਪਾਇਆ ਹੋਇਆ ਜੇ, ਸਾਰੀ ਰਾਤ ਉਹਨੇ ਮੈਨੂੰ ਸੌਣ ਨਹੀਂ ਦਿੱਤਾ ਇੱਕ ਮਿੰਟ ਵਾਸਤੇ ਵੀ। ਤੇ ਕਿਰਨ, ਰੱਬ ਦਾ ਵਾਸਤਾ, ਉਹਨੂੰ ਆਪਣੇ ਕਮਰੇ 'ਚ ਪੁੱਤ ਸਵਾਇਆ ਕਰ। ਪਤਾ ਕੀ ਗੱਲ ਹੈ, ਵੇਖ ਮੈਨੂੰ ਤੇ ਅੱਗੇ ਨਹੀਂ ਉਹ ਪਸੰਦ ਤੇ ਮੈਂ ਤਾਂ ਬਿਮਾਰ ਪੈ ਜਾਂਗੀ ਆ। ਅਸੀਂ ਰਾਤੀ ਇੱਕ ਸਕਿੰਟ ਵਾਸਤੇ ਵੀ ਨਹੀਂ ਉਹ ਸੁੱਤੇ। ਹੁਣ ਲੇਟੀ ਸਾਂ ਤਾਂ ਵੀ ਉਹਨਾਂ ਨੇ ਸੌਣ ਦਿੱਤਾ ਮੈਨੂੰ ਤੇ 10 ਮਿੰਟ ਵੀ।
ਅੱਛਾ, ਉਹ ਕੇਜ ਤੁਹਾਡੇ ਰੂਮ 'ਚ ਹੈਗਾ ਵਾ?
ਹਾਂ, ਤੇ ਉਹਨੂੰ ਤੂੰ ਆਪਣੇ ਕਮਰੇ 'ਚ ਹੀ ਲੈ ਆ ਹੈ ਉਹਨੂੰ ਇੱਧਰ ਹੀ, ਨਾਲ ਏਸੀ ਵੀ ਚੱਲਦਾ ਹੁੰਦਾ ਨਾ, ਤੇ ਉਹ ਗਰਮੀ ਬੜੀ ਮੰਨਦਾ, ਤੇ ਨਾਲ ਉਹ ਏਸੀ 'ਚ ਸੋਏਗਾ, ਠੀਕ ਹੈ ਨਾ?
ਕੋਈ ਗੱਲ ਨਹੀਂ ਭਾਬੀ ਜੀ, ਮੈਂ ਕਰ ਲਾਂਗੀ। ਉਹ ਰਾਤੀ ਨਾ ਇਹ ਚੂੰ ਚੂੰ ਕਰਨ ਦਿਆ ਸੀਗਾ ਤੇ ਇਸ ਕਰਕੇ ਇਹਨਾਂ ਨੇ ਇੱਧਰ ਕਰਤਾ ਹੋਣਾ ਵਾ। ਕੋਈ ਗੱਲ ਨਹੀਂ।
ਚਲੋ ਕੋਈ ਨੀ, ਰਾਤ ਤੇ ਕੱਟੀ ਗਈ, ਹੁਣ ਉਹਨੂੰ ਇੱਧਰ ਲੈ। ਅੱਛਾ, ਨਾਲ ਮੇਰੀ ਗੱਲ ਸੁਣ।
ਹਾਂਜੀ।
ਤੇ ਉਹ ਨਾ ਹੁਣ ਚੌਂਕੇ ਚੜ ਜਾਓ ਰਲ ਮਿਲ ਕੇ। ਪਤਾ ਕੀ ਗੱਲ ਹੈ, ਉਹ ਮੰਜੂ ਵੀ ਕਰਦੀ ਏ, ਮੈਂ ਵੀ ਕਦੀ, ਸਾਰੇ ਚਲ ਰਲ ਮਿਲ ਕੇ ਕੰਮ ਨਿਬੜ ਜਾਂਦਾ। ਤੇ ਪੁੱਤ, ਹੁਣ ਤੁਸੀਂ ਚੌਂਕੇ ਚੜੋ ਹੈ।
ਤੇ ਭਾਬੀ ਜੀ, ਇਹ 'ਚ ਕਹਿਣ ਵਾਲੀ ਕਿਹੜੀ ਗੱਲ ਆ? ਮੈਂ ਤੇ ਤੁਹਾਨੂੰ ਉਦੋਂ ਹੀ ਕਿਹਾ ਸੀਗਾ ਕਿ ਮੈਂ ਛੁੱਟੀਆਂ ਲਈਆਂ ਆ ਮਹੀਨੇ ਦੀਆਂ, ਮੈਂ ਬੋਰ ਹੋ ਜਾਂਦੀ ਘਰੇ ਬਹਿ ਬਹਿ ਕੇ।
ਕੋਈ ਨੀ ਮੇਰਾ ਪੁੱਤ, ਤੂੰ ਏਦਾਂ ਕਰੀ ਤੇ ਸਵੇਰੇ ਨਹਾ ਨੂੰ ਲਈ ਟਾਈਮ ਨਾਲ ਉੱਠ ਕੇ ਤੇ ਮਿੱਠਾ ਮੁੱਠਾ।
ਮੈਂ ਤੇ ਸੋਚਿਆ ਸੀਗਾ ਕਿਤੇ ਹੁਣੇ ਕਰਨਾ ਵਾ।
ਨਾ ਨਾ, ਹੁਣੇ ਕੀ ਕਰਨਾ ਕੱਲ ਨੂੰ? ਹੁਣ ਤੁਸੀਂ ਜਾਓ ਘੁੰਮਣ ਫਿਰਨ ਵਾਸਤੇ। ਤੇ ਮੇਰੀ ਗੱਲ ਸੁਣ, ਸਵੇਰੇ ਉੱਠ ਕੇ ਨਹਾ ਧੋ ਕੇ ਸੋਹਣੇ ਜਿਹੇ ਤਿਆਰ ਹੋ ਕੇ ਤੇ ਤੂੰ ਰਸੋਈ ਚ ਆ ਜੀ, ਠੀਕ ਹੈ ਨਾ? ਹਾਂ ਮੇਰਾ ਪੁੱਤ, ਹਾਂ ਜਾ ਜਾ ਆਰਾਮ ਕਰ।
ਚਲੋ ਠੀਕ ਹੈ। ਠੀਕ ਹੈ, ਮੈਂ ਨਾ ਡੌਗ ਨੂੰ ਵੇਖ ਲਾਂ।
ਹਾਂ, ਦੇਖੋ ਦੇਖੋ, ਲੈ ਹੀ ਜਾ ਇਹਨੂੰ, ਮੈਂ ਤੇ ਕਹਿੰਦੀ ਆਪਣੇ ਕਮਰੇ 'ਚ।
ਹਾਂਜੀ ਹਾਂਜੀ ਭਾਬੀ ਜੀ।
ਆਹੋ।
ਚਾਚਾ ਜੀ, ਤੁਸੀਂ ਗਏ ਨਹੀਂ ਹਲੇ ਤੱਕ?
ਆ ਗਿਆ ਵਾਂ। ਹੋਰ ਕਿੱਦਾਂ ਦਾ ਰਿਹਾ ਟੂਰ ਤੇਰਾ?
ਹਾਂਜੀ ਹਾਂਜੀ, ਬਹੁਤ ਵਧੀਆ ਰਿਹਾ।
ਠੀਕ ਰਿਹਾ?
ਹੂੰ।
ਚੱਲ ਚੰਗਾ ਹੋਇਆ ਭਰਾਵਾ ਆ ਗਿਆ ਵਾਂ। ਹੁਣ ਮੈਂ ਵੀ ਕੱਲ ਪਰਸੋਂ ਦਾ ਪ੍ਰੋਗਰਾਮ ਬਣਾ ਲੈਣਾ ਤੇ ਫਿਰ ਮੈਂ ਵੀ ਨਿਕਲਦਾ, ਠੀਕ ਹੈ?
ਕੱਲ ਪਰਸੋਂ ਤੁਸੀਂ ਕਿੱਥੇ ਚੱਲੇ ਜੇ?
ਜਿੱਥੋਂ ਤੂੰ ਆਇਆ ਉੱਥੇ ਕੀ ਜਾਊਂਗਾ, ਹੋਰ ਮੈਂ ਕਿੱਥੇ ਜਾਣਾ।
ਤੇ ਆਹੋ, ਫਿਰ ਦੂਜੀ ਵਾਲੀ ਗੱਡੀ ਲੈ ਜਾਓ ਤੁਸੀਂ।
ਕਿਹੜੀ ਗੱਲੋਂ?
ਉਹ ਮੈਂ ਤੁਹਾਨੂੰ ਦੱਸਣਾ ਸੀ, ਮੈਂ ਤੁਹਾਡੇ ਵੱਲ ਹੀ ਆਉਣ ਲੱਗਾ ਸੀ।
ਹਾਂ ਹਾਂ।
ਪਰਸੋਂ ਮੈਂ ਫੇਰ ਧਰਮਸ਼ਾਲਾ ਚੱਲਾ ਜੇ ਆਪਣੇ ਦੋਸਤਾਂ ਨਾਲ ਹੀ।
ਸਾਹਿਲ, ਪਤਾ ਕੋਈ ਅਕਲ ਨੂੰ ਹੱਥ ਮਾਰ, ਠੀਕ ਹੈ?
ਕੋਈ ਘਰ ਵੀ ਟਿਕ ਜਾ, ਠੀਕ ਹੈ? ਬਰਬਾਦੀ ਤੇ ਹੀ ਨਾ ਤੁਰਿਆ ਰਹਿ। ਇਹਨਾਂ ਮੁੰਡਿਆਂ ਨੇ ਤੈਨੂੰ ਕੁਛ ਨਹੀਂ ਦੇਣਾ। ਕਿਸੇ ਕੰਮ ਧੰਦੇ ਵੱਲ ਲੱਗ, ਜੇ ਕੋਈ ਕਾਲਜ ਤੇਰਾ ਪੂਰਾ ਹੋ ਗਿਆ ਤੇ।
ਉਹ ਚਾਚਾ ਜੀ, ਇਹੀ ਤੇ ਉਮਰ ਆ ਘੁੰਮਣ ਦੀ। ਜਦੋਂ ਕੰਮ ਦੇ ਬੋਝ ਵਿੱਚ ਪੈਣਾ ਹੋਗਾ ਉਦੋਂ ਪੈ ਜਾਊਂਗਾ। ਨਾਲੇ ਮੈਂ ਤੁਹਾਨੂੰ ਪਤਾ ਵਾ ਹੁਣ ਕਿਹੜਾ ਮੈਂ ਨਵਾਂ ਨਵਾਂ ਘੁੰਮਣਾ ਸ਼ੁਰੂ ਕੀਤਾ ਵਾ। ਤੁਹਾਨੂੰ ਪਤਾ ਮੇਰੀ ਤੇ ਸ਼ੁਰੂ ਤੋਂ ਆਹੀ ਆਦਤ ਸੀ, ਮੈਂ ਤਾਂ ਘਰ ਟਿਕਦਾ ਹੀ ਬਹੁਤ ਘੱਟ ਆ।
ਇਹੋ ਹੀ ਕਹਿਣ ਡਿਆ, ਬਥੇਰਾ ਘੁੰਮ ਲਿਆ, ਹੁਣ ਘਰੇ ਟਿਕ। ਨਾਲੇ ਦੂਜੀ ਗੱਲ ਏ ਕਿ ਆ ਪਰਸੋਂ ਗੱਡੀ ਧਵਾ, ਕੱਲ ਗੱਡੀ ਧਵਾ, ਪਰਸੋਂ ਮੈਂ ਖੜਨੀ ਆ, ਤੂੰ ਆਪ ਹੀ ਕਿਸੇ ਆਪਣੇ ਯਾਰਾਂ ਦੋਸਤਾਂ ਨਾਲ ਜਾਂਦਾ ਰਹਿ।
ਗੱਡੀ ਕੱਲ ਮੈਂ ਧਵਾਉਣੀ ਆ, ਪਰਸੋਂ ਮੈਂ ਖੜਨੀ ਆ।
ਕਿਹੜੀ ਗੱਲੋਂ ਤੂੰ ਗੱਡੀ ਗੱਠਣੀ ਪਈ ਹੈ? ਗੱਡੀ ਕਿਹਦੀ ਆ? ਤੂੰ ਲੈ ਗਈ ਆ? ਹੈ?
ਸੁਣਾਤੀ ਨਾ ਅੱਜ ਗੱਲ ਫਿਰ ਤੇਰੀ ਮੇਰੀ ਕਰਤੀ ਨਾ।
ਤੇ ਜਦੋਂ ਮੈਨੂੰ ਮਜਬੂਰ ਹੀ ਕਰੀ ਜਾਣਾ ਵਾ ਯਾਰ, ਮੈਂ ਨਹੀਂ ਕਿਤੇ ਜਾਣਾ।
ਉਹ
ਉਦਣ ਵੀ ਤੂੰ ਆਪ ਵੇਖ ਕਿ ਤੂੰ ਮੇਰਾ ਸਮਾਨ ਲੱਦਿਆ, ਮੈਂ ਬਾਹਰ ਕੱਢਿਆ। ਚੱਲ ਬਾਕੀ ਦੂਜੀ ਗੱਲ ਛੱਡ, ਉਹ ਕਿੱਥੇ ਆ ਸਮਾਨ? ਉਹ ਦੇ।
ਕਿਹੜਾ ਸਮਾਨ?
ਹੱਦ ਹੋ ਗਈ ਹੈ, ਕਿਹੜਾ ਸਮਾਨ?
ਉਹ ਮੈਨੂੰ ਸਮਾਨ ਦਾ ਨਾਮ ਦੱਸੋਗੇ ਤੇ ਫੇਰ ਹੀ ਆ। ਕਿਹੜਾ ਸਮਾਨ? ਨਾਲੇ ਮੈਂ ਤੁਹਾਡਾ ਸਮਾਨ ਦੇਣਾ ਕਿਹੜਾ ਵਾ?
ਤੈਨੂੰ ਨਹੀਂ ਪਤਾ ਕਿਹੜਾ ਸਮਾਨ? ਐਵੇਂ ਜਾਣ ਕੇ ਨਾ ਭੋਲੀਆਂ ਗੱਲਾਂ ਨਾ ਕਰ। ਉਦਣ ਤੂੰ ਆਪਣੇ ਯਾਰ ਦੋਸਤ ਦੇ ਘਰੇ ਜਾਣਾ ਸੀਗਾ ਕਿ ਮੇਰੇ ਕੋਲ ਘੜੀ ਤੇ ਕੜਾ ਲੈ ਕੇ ਗਿਆ ਹਨਾ।
ਗੋਲਡੀ, ਕੀ ਹੋਇਆ? ਕੀ ਹੋਇਆ ਵੇ?
ਸੁਣ ਲੋ, ਪਰਸੋਂ ਫੇਰ ਚੱਲੇ ਆ ਜੇ ਤੇ ਮੈਂ ਕਿੱਥੇ ਜਾਵਾਂ?
ਕੁਝ ਨਹੀਂ।
ਆਰਾਮ ਨਾਲ ਗੱਲ ਕਰੋ, ਕੀ ਗੱਲ ਹੋ ਗਈ ਹੈ ਹੁਣ?
ਉਹ ਮੰਮੀ, ਮੈਂ ਨਾ ਆਪਣੇ ਦੋਸਤਾਂ ਨਾਲ ਪਲਾਨ ਬਣਾਇਆ ਵਾ ਪਰਸੋਂ ਧਰਮਸ਼ਾਲਾ ਜਾਣ ਦਾ, ਤੇ ਚਾਚਾ ਜੀ ਕਹਿੰਦੇ ਤੈਨੂੰ ਗੱਡੀ ਨਹੀਂ ਲੈ ਕੇ ਜਾਣ ਦੇਣੀ, ਨਾਲੇ ਤੇਰ ਮੇਰੇ ਸੁਣਾਉਂਦੇ ਜੇ।
ਮੇਰਾ ਸਮਾਨ ਉਦਣ ਲੱਦਿਆ, ਬਾਹਰ ਕੱਢਿਆ, ਮੈਂ ਕਿਹਾ ਚੱਲ ਮੁੰਡੇ ਨੇ ਆਪਣੇ ਯਾਰਾਂ ਦੋਸਤਾਂ 'ਚ ਇੱਜ਼ਤ ਬਣਾਉਣੀ ਹੋਣੀ, ਚਲੇ ਜੇ। ਇਹ ਥੋੜੀ ਆ ਕਿ ਹੁਣ ਜੇ ਮੈਂ ਪਰਸੋਂ ਫੇਰ ਜਾਣਾ ਤੇ ਮੰਮੀ ਪਰਸੋਂ ਫੇਰ ਇਹਨੇ ਕਹਿ ਦਿੱਤਾ ਕਿ ਮੈਂ ਧਰਮਸ਼ਾਲਾ ਚੱਲਿਆ।
ਤੇ ਤੂੰ 2 ਦਿਨ ਰੁੱਕ ਕੇ ਚੱਲ ਜਾਈਂ, ਐਡੀ ਕਿਹੜੀ ਗੱਲ ਹੈ?
ਉਹ ਯਾਰ ਉਹ ਛੱਡੋ ਟੌਪਿਕ, ਉਹ ਸਮਾਨ ਦੇ ਯਾਰ, ਸਮਾਨ ਕਿੱਥੇ ਆ?
ਤੁਸੀਂ ਮੈਨੂੰ ਕਹਿ
ਘੜੀ ਕਿੱਥੇ ਆ? ਕੜਾ ਕਿੱਥੇ ਆ?
ਉਹ ਮੇਰੇ ਕੋਲ ਹੀ ਆ, ਦੇ ਦੂੰਗਾ ਮੈਂ, ਖਾ ਥੋੜੀ ਜਾਣਾ ਵਾ।
ਤੇ ਲਿਆ ਲਿਆ।
ਉਹ ਜਿਹੜੀ ਤੁਹਾਡੀ ਘੜੀ ਸੀ ਉਹ ਮੇਰੇ ਦੋਸਤ ਕੋ ਆ, ਤੇ ਮੰਮੀ ਕੜਾ ਲੱਭਣ ਨਹੀਂ ਦਿਆ।
ਹਾਂ।
ਕੋਈ ਗੱਲ ਨਹੀਂ, ਲੱਭ ਦਾਂਗੇ, ਘਰੇ ਪਿਆ ਹੋਣਾ ਵਾ।
ਚਲ ਮੈਂ ਲੱਭ ਦਿੰਦੀ ਹਾਂ, ਘਰੇ ਹੀ ਹੋਣਾ, ਮੈਂ ਲੱਭ ਦਿੰਦੀ।
ਓਏ ਉਹ 4 4.5 ਤੋਲੇ ਦਾ ਕੜਾ ਵਾ, ਕੀ ਬੱਚਿਆਂ ਵਾਲੀ ਗੱਲ ਕਰਨ ਡਿਆ ਵਾ?
ਕੋਈ ਲੱਭ ਜੇ, ਮੈਂ ਲੱਭ ਦੇ ਘਰੇ ਲੱਭ ਜਾਏਗੀ।
ਘਰੇ ਹੀ ਪਿਆ ਮੰਮੀ। ਚਾਚਾ ਜੀ ਨੂੰ ਨਾ ਪਤਾ ਨਹੀਂ ਕੀ ਹੁਣ ਨਾ, ਮੈਂ ਕਹਿਣਾ ਨਹੀਂ ਚਾਹੁੰਦਾ ਕਿ ਜਦੋਂ ਵਿਆਹ ਹੁੰਦਾ ਨਾ, ਸਹੀ ਕਹਿੰਦੇ ਆ ਕਿ ਪਾੜ ਪੈਣੇ ਸ਼ੁਰੂ ਹੋ ਜਾਂਦੇ ਆ।
ਭਾਈ ਸਾਹਿਬ, ਚੀਜ਼ਾਂ ਤੁਸੀਂ ਗਵਾਈ ਜਾਓ ਤੇ ਮੈਂ ਕੁਛ ਨਾ ਬੋਲਾਂ, ਫੇਰ ਮੈਂ ਸਹੀ ਆ। ਤੇ ਜੇ ਮੈਂ ਅੱਜ ਚੀਜ਼ਾਂ ਮੰਗ ਲੀਆਂ ਵਾ ਤੇ ਅੱਜ ਮੈਂ ਗਲਤ ਹੋ ਗਿਆ ਹਨਾ?
ਤੇ
ਘੜੀ ਦੇ ਘੜੀ ਕਿੱਥੇ ਆ? ਤੇ
ਸਾਹਿਲ, ਮੇਰੀ ਗੱਲ ਸੁਣ ਇੱਕ ਮਿੰਟ। ਗੋਲਡੀ, ਤੂੰ ਚਾਚੇ ਦਾ ਸਮਾਨ ਵਾਪਿਸ ਕਰ।
ਭਾਬੀ 30,000 ਰੁਪਏ ਦੀ ਘੜੀ ਆ ਜਿਹੜੀ ਆਪਣੇ ਦੋਸਤ ਨੂੰ ਫੜਾ ਆਇਆ ਵਾ।
ਤੂੰ ਦੋਸਤ ਨੂੰ ਕਿਉਂ ਦੇ ਕੇ ਆਇਆ?
ਉਹ ਮੰਮੀ, ਮੈਂ ਨਹੀਂ ਉਹਨਾਂ ਕੋਲ ਚੀਜ਼ਾਂ ਲੈਣਾ, ਜੇ ਮੈਂ ਕਿਸੇ ਨੂੰ ਦੇ ਹੀ ਦਿੱਤੀ ਤੇ ਫਿਰ ਕੀ ਹੋ ਗਿਆ?
ਤੇ ਆਪਾਂ ਨੂੰ ਕਮਲਿਆ 30,000 ਦੀ ਘੜੀ ਥੋੜਾ ਦੇ ਆਣੀ ਏ।
ਇੱਕ ਮਿੰਟ, ਨਹੀਂ, ਇੱਕ
ਉਹ ਮੰਮੀ, ਲੈ ਲੂੰਗਾ ਵਾਪਸ ਉਹਦੇ ਕੋ।
ਕੜਾ ਕਿੱਥੇ ਆ?
ਇੱਕ ਮਿੰਟ, ਇੱਕ ਮਿੰਟ। ਤੂੰ ਕਹਿੰਦਾ ਮੈਂ ਨਹੀਂ ਚੀਜ਼ਾਂ ਲੈਂਦਾ, ਕਿਹੜੀ ਚੀਜ਼ ਯਾਰ ਦੋਸਤ ਕੋਲ? ਮੈਂ ਤੇ ਕਦੀ ਦੇਖੀ ਨਹੀਂ।
ਤੇ ਹੁਣ ਮੰਨ ਲਓ ਮੇਰੇ ਕੋਲ ਹੈਗੀ ਆ, ਮੈਂ ਕੀ ਕਵਾਂ? ਨਾਲੇ ਉੱਤੇ ਮੈਂ ਬੇਇੱਜ਼ਤੀ ਥੋੜੀ ਕਰਾਉਣੀ ਸੀ, ਕਹਿਣਾ ਹੀ ਆ ਕਿ ਮੇਰੀ ਨਹੀਂ ਗਈ, ਚਾਚੇ ਦੀ ਗਿਆ। ਮੈਂ ਕਿਹਾ ਲੈ ਫੜ ਮੇਰੀ ਘੜੀ ਆ, ਜਿਹੋ ਜੀ ਮੇਰੀ ਆਹੋ ਜੀ ਤੇਰੀ ਆ।
ਆਹੋ।
ਅੱਛਾ।
ਆ ਕੱਲ ਨੂੰ ਜਿਹੜਾ ਨਾਲ ਦੀ ਥਾਂ ਵਾ ਉਹ ਵੀ ਉਹਦੇ ਨਾਲ ਲਾ ਦੇ ਕਿ ਜਿਹੋ ਜੀ ਮੇਰੀ ਆ ਉਹੋ ਜੀ ਤੇਰੀ ਆ। ਆ ਗੱਡੀ ਜਿਹੜੀ ਖੜਨਾ ਉਹ ਵੀ ਉਹਦੇ ਨਾਲ ਲਾ ਦੇ, ਜਿਹੋ ਜੀ ਮੇਰੀ ਆ ਉਹੋ ਜੀ ਤੇਰੀ ਆ।
ਮੇਰੀ ਗੱਲ ਸੁਣ, ਤੂੰ ਉਸ ਮੁੰਡੇ ਨੂੰ ਕਹੀਂ ਮੇਰੇ ਚਾਚੇ ਦੀ ਘੜੀ ਹੈ, ਤੂੰ ਵਾਪਿਸ ਦੇ ਦੇ, ਤੂੰ ਉਹਨੂੰ ਕੋਈ ਛੋਟੀ ਮੋਟੀ ਲੈ ਦੀ।
ਉਹ ਮੰਮੀ, ਮੰਮੀ, ਮੈਂ ਮਨਾ ਕਿੱਥੇ ਕਰਨਿਆ ਵਾਂ, ਦੇ ਦੂਗਾ ਵਾਪਸ ਜਦੋਂ ਦੇਣੀ ਹੋਊਗੀ ਉਹਨੇ।
ਚੱਲ ਇੱਕ ਮਿੰਟ
ਚੱਲ ਕੜਾ ਲੱਭ ਪਹਿਲਾਂ ਕਿੱਥੇ ਕਿੰਨੇ।
ਨਾਲੇ ਦੂਜੀ ਗੱਡੀ ਨੂੰ ਹੋਇਆ ਕੀ ਆ, ਬਿਮਾਰੀ ਕੀ ਆ ਇਹਨੂੰ ਦੂਜੀ ਗੱਡੀ ਖੜਨ ਦੇ ਵਿੱਚ ਹੈ? ਮੇਰੀ ਗੱਲ ਸੁਣ ਲਾ, ਕੱਲ ਮੈਨੂੰ ਗੱਡੀ ਧੁੱਪੀ ਚਾਹੀਦੀ ਆ ਤੇ ਪਰਸੋਂ ਮੈਂ ਜਾਣਾ ਹੀ, ਸਿੱਧੀ ਗੱਲ ਹੀ।
ਸਾਹਿਲ,
ਤੇ ਮੈਂ ਤਾਂ ਨਹੀਂ ਦੇਣ ਵਾਲਾ ਗੱਡੀ ਜੀ।
ਠਹਿਰ ਜਾਵੇ ਸਾਹਿਲ, ਇੱਕ ਮਿੰਟ ਗੋਲਡੀ।
ਇਹ ਲੱਗ ਜੂ ਪਤਾ।
ਸਾਹਿਲ, ਤੂੰ ਤੇ ਗਲਤ ਹੈਗਾ ਵਾ। ਯਾਰਾਂ ਦੋਸਤਾਂ ਨੂੰ ਤੂੰ ਗੱਡੀਆਂ 'ਚ ਘੁਮਾਣ ਡਿਆ ਤੇ ਆਪਣੇ ਭਰਾ ਨੇ ਨਹੀਂ ਜਾਣਾ?
ਉਹ ਛੋਟੀ ਮਾਂ ਘਰ
ਉਹ ਚਾਚੇ ਨੇ।
ਉਹ ਨਵਾਂ ਉਹਦਾ ਵਿਆਹ ਹੈ ਤੇ ਵੀ ਦੇਖੋ ਕੋਈ ਉਹਦੇ ਵੱਲ ਵੀ ਵੇਖੋ, ਉਹਨੂੰ ਵੀ ਚਾਹੀਦਾ ਕੁਝ।
ਤੇ ਮੈਂ ਜੇ ਨਵਾਂ ਵਿਆਹ ਆਇਆ ਤਾਂ ਉਹਨਾਂ ਨੂੰ ਚਾਹੀਦਾ ਦੂਜੀ ਗੱਡੀ ਲੈ ਜਾਣ। ਹਾਂ,
ਤੇ ਤੂੰ ਲਈ ਆ, ਤੈਨੂੰ ਕੀ ਹੈ? ਤੇਰਾ ਕਿਹੜਾ ਨਵਾਂ ਵਿਆਹ ਹੀ ਹੋਇਆ?
ਉਹ ਮੇਰੀ ਬੇਇੱਜ਼ਤੀ ਹੁੰਦੀ, ਮੈਂ ਨਹੀਂ ਲੈ ਕੇ ਜਾਣੀ ਉਹਦੇ ਵਿੱਚ।
ਅੱਛਾ, ਤੇਰੀ ਬੇਇੱਜ਼ਤੀ ਤੇ ਉਹਦੀ ਬੇਇੱਜ਼ਤੀ ਨਹੀਂ ਆਪਣੀ ਜਨਾਨੀ ਸਾਹਮਣੇ, ਤੇਰੀ
ਸਾਹਿਲ,
ਚੱਲ ਸਾਹਿਲ, ਮੇਰੀ ਗੱਲ ਸੁਣ,
ਬਹੁਤੀ ਬੇਇੱਜ਼ਤੀ ਹੈ।
ਸ਼ਰਮ ਕਰ।
ਤੂੰ ਪੁਰਾਣੀ ਗੱਡੀ ਲੈ ਜਾ।
ਉਹ ਮੈਂ ਨਹੀਂ ਲੈ ਕੇ ਜਾਣੀ ਜੇ ਮੈਂ ਤੁਹਾਨੂੰ ਕਹਿ ਤਾ ਵਾ। ਜਿੰਨਾ ਤੁਸੀਂ ਮੈਨੂੰ ਸਮਝਾਉਂਦੇ ਨਾ, ਚਾਚਾ ਜੀ ਨੂੰ ਸਮਝਾਓ। ਨਾਲੇ ਘੜੀ ਦੀ ਗੱਲ ਹੈ ਨਾ, ਆਜੂ ਹੀ ਘੜੀ ਜਦੋਂ ਆਉਣੀ ਹੋਊਗੀ। ਮੈਂ ਮੰਗ ਕੇ ਬੇਇੱਜ਼ਤੀ ਨਹੀਂ ਕਰਾਉਣੀ ਆਪਣੀ।
ਅੱਛਾ, ਤੇ ਪਹਿਲਾਂ ਤੂੰ ਕੜਾ ਲੱਭ, ਕਿਧਰੇ ਨਹੀਂ ਜਾਣਾ, ਕੜਾ ਲੱਭ ਉਹਦਾ। ਤੈਨੂੰ ਪਤਾ ਸੋਨੇ ਦਾ ਕੀ ਭਾਅ ਹੈ?
ਆ ਵੇਖ ਲਓ, ਹੁਣ ਆਹੀ ਕਮੀ ਰਹਿ ਗਈ ਆ ਕਿ ਆਪਣੇ ਘਰਦਿਆਂ ਨੂੰ ਹੀ ਚੀਜ਼ਾਂ ਸੁਣਾਓ ਕਿ ਇੰਨੇ ਦੀ ਚੀਜ਼ ਸੀ, ਉਹ ਤੇਰੀ ਸੀ, ਉਹ ਮੇਰੀ ਸੀ।
ਆਹੋ,
ਪਰ ਲੱਭ ਦਿੰਦੇ ਆ, ਘਰ ਹੀ ਹੈ ਨਾ, ਮੈਂ ਲੱਭਦੀ ਹਾਂ। ਮੰਜੂ, ਅਲਮਾਰੀ ਸਾਰੀ ਇਹਦੀ ਸਮਾਨ ਕੱਢ, ਲੱਭ ਕਿੱਥੇ ਹੈ? ਲੱਭ ਦਿੰਦੇ ਆ, ਲੱਭ ਦੇ, ਘਰ ਹੀ ਹੈ ਨਾ। ਜੇ ਘਰ ਹੈ ਤੇ ਫਿਰ ਤੇ ਕਿੱਥੇ ਨਹੀਂ ਹੋ ਜਾਂਦਾ, ਫਿਰ ਤੇ ਲੱਭ ਪੈਣਾ ਹੀ।
ਉਹ ਮੰਮੀ, ਇਹਨਾਂ ਨੂੰ ਯਕੀਨ ਹੀ ਨਹੀਂ ਆ।
ਨਹੀਂ ਹੈਗਾ ਘਰ, ਮੈਨੂੰ ਲੱਗਦਾ ਇਹਨੂੰ ਵੀ ਉਹ ਕਿਸੇ ਦੋਸਤ ਨੂੰ ਦਿੱਤਾ ਹੀ।
ਤੁਸੀਂ ਪਹਿਲਾਂ ਹੀ ਨਾ ਡਿਸੀਜਨ ਤੇ ਪਹੁੰਚ ਜਾਇਆ ਕਰੋ।
ਆਹੋ,
ਇੱਕ ਤੇ ਅੱਗੇ ਹੀ ਅੱਗ ਲੱਗੀ ਹੋਈ ਹੈ ਘਰ 'ਚ, ਹੈ ਤੁਸੀਂ ਹੋਰ ਤੇ ਤੇਲ ਪਾਈ ਜਾਂਦੇ ਹੋ।
ਆਹੋ, ਤੂੰ ਦੇਖ ਲਈ ਆ, ਇਹ ਕਿਸੇ ਦੋਸਤ ਨੂੰ ਪਵਾਇਆ ਹੀ ਕੜਾ, ਤੂੰ ਦੇਖ ਲਈ, ਇਹੀ ਨਿਕਲੀ ਉਹ ਗੱਲ।
ਬੀਜੀ, ਨਹੀਂ ਨਿਕਲਣੀ, ਇਹੋ ਜਿਹਾ ਮੁੰਡਾ ਵੀ ਨਹੀਂ
ਆ ਤੂੰ ਦੇਖ ਲਈ, ਆ
ਤੁਸੀਂ ਤੇ ਇਹੀ ਸੁੱਖ ਨਾ ਸੁੱਖਿਆ ਕਰੋ।
ਹੈਗਾ।
ਤੂੰ ਵੇਖ ਲਈ, ਜੋ ਇਹਦੇ ਚਾਲੇ ਆ ਨਾ ਇਹੀ ਹੈ। ਤੂੰ ਹਟਾਈ ਨਾ ਉਹਨੂੰ, ਸ਼ਹਿ ਦੇਈ ਜਾਈ ਉਹਨੂੰ।
ਤੁਸੀਂ ਅੰਦਰ ਜਾ ਕੇ ਬੈਠੋ, ਅਸੀਂ ਲੱਭ ਲੈਨੇ ਆ।
ਅੱਛਾ ਠੀਕ ਹੈ, ਲੱਭ ਲੈ, ਲੱਭ ਕੇ ਦਿਖਾ ਮੈਨੂੰ।
ਮੰਮੀ, ਚਲੋ ਚੱਲੀਏ।
ਇੱਕ ਤੇ ਹਾਂ ਨਹੀਂ ਟਿਕਦੀ ਮਾਤਾ ਸਾਡੀ।
ਹਰ ਗੱਲ ਐਵੇਂ ਸ਼ਹਿ ਦੇਈ ਜਾਨੀ। ਉਹ ਨਵੀਂ ਵਿਆਹੀ ਹੈ।
ਆ ਵੇਖ ਲਓ, ਹੱਲੇ ਪਤਾ ਨਹੀਂ ਆ ਕਿ ਘਰ ਦੇ ਵਿੱਚ ਉਹ ਚੀਜ਼ ਪਈ ਆ, ਪਹਿਲਾਂ ਹੀ ਚੋਰ ਸਾਬਿਤ ਕਰਤਾ ਮੈਨੂੰ। ਉਹ ਵੀ ਕਿਤੇ ਇਹਨੇ ਕਰਤਾ ਹੋਣਾ ਵਾ।
ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਛੇਤੀ ਬੋਲ, ਕਿੱਥੇ ਹੈ ਉਹਦੀ ਘੜੀ ਤੇ ਕੜਾ? ਇੱਕ ਮਿੰਟ ਲਾ ਬੋਲਣ ਲੱਗਿਆ ਨਹੀਂ, ਮੈਂ ਦੋ ਚਾਰ ਛੱਡਨੀਆਂ ਨਹੀਂ ਤੈਨੂੰ। ਅੱਗੇ ਵੇਖ ਤੇਰੀ ਦਾਦੀ ਸੁਣਾ ਕੇ ਗਈ ਹੈ ਗੱਲਾਂ, ਹੈ ਤੂੰ ਵਿਗਾੜਿਆ ਹੋਇਆ ਹੈ।
ਬੋਲ ਕੁਛ ਬੋਲ।
ਉਹ ਮੰਮੀ ਸੱਚ, 2 ਮਿੰਟ ਮੰਮੀ, ਸੱਚ ਪੁੱਛੋ ਨਾ ਤੇ ਜਦੋਂ ਮੈਂ ਉਦੋਂ ਵਿਆਹ ਤੇ ਗਿਆ ਸੀ ਨਾ, ਮੈਨੂੰ ਪਤਾ ਨਹੀਂ ਲੱਗਾ, ਨੱਚਦੇ ਟੱਪਦੇ ਮੇਰੇ ਹੱਥੋਂ ਘੜੀ ਵੀ ਡਿੱਗ ਪਈ ਤੇ ਕੜਾ ਵੀ ਡਿੱਗ ਪਿਆ।
ਇੱਧਰ ਉੱਧਰ ਕੀ ਝਾਂਕਦਾ ਪਿਆ? ਛੇਤੀ ਬੋਲ।
ਮੈਨੂੰ ਨਹੀਂ ਪਤਾ ਕੁਛ।
ਹਾਏ ਰੱਬਾ, ਪੈ ਗਿਆ ਈ ਸਿਆਪਾ।
ਪੈ ਗਿਆ ਸਿਆਪਾ।